ਕਿੰਨੀ ਗਰਮੀ ਰੱਬ ਨੇ ਕੀਤੀ ਹੈ ਨਾ, ਜਾਨ ਕਢਾ ਤਾ ਰੱਬ।
ਪਾਪਾ ਜੀ ਆ ਗਏ?
ਹਾਂਜੀ ਪੁੱਤ, ਆ ਗਿਆ ਮੈਂ। ਆ ਜਾ, ਆ ਜਾ ਅੰਦਰ ਆ ਜਾ।
ਪਾਪਾ ਜੀ, ਲਓ ਪਾਣੀ।
ਲਿਆ ਪੁੱਤ, ਲਿਆ। ਆਹਾ। ਲੈ ਪੁੱਤ, ਲੈ ਜਾ।
ਪਾਪਾ ਜੀ, ਮੈਂ ਕਦ ਤੱਕ ਕਰਨਾ, ਨਹਾ ਲਓ।
ਪੁੱਤ ਨਹਾ ਲੈਨੇ, ਐਡੀ ਕਾਹਦੀ ਕਾਹਲੀ ਤੈਨੂੰ?
ਜਲਦੀ ਜਲਦੀ ਨਹਾ ਲਓ, ਮੈਂ ਤੁਹਾਨੂੰ ਬਾਅਦ ਚ ਦੱਸੂੰਗਾ।
ਬਾਅਦ ਚ ਦੱਸੇਗਾ? ਹੁਣ ਮੈਂ ਨਹਾ ਲਾਂ ਫਿਰ ਜਲਦੀ ਜਲਦੀ।
ਕਿਵੇਂ, ਆ ਗਏ ਕੰਮ ਤੋਂ?
ਕੰਮ ਤੋਂ ਤਾਂ ਮੈਂ ਆ ਗਿਆ। ਸੋਰ ਜਿਹਾ ਕਹਿੰਦਾ ਜਲਦੀ ਜਲਦੀ ਨਹਾ ਲਾ, ਕੀ ਗੱਲ ਕੀ ਹੈ?
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਕੀ ਗੱਲ ਆ ਗੀ।
ਚੱਲ ਕੋਈ ਨਹੀਂ, ਫਿਰ ਮੈਂ ਨਹਾ ਲੈਣਾ ਟਾਈਮ ਨਾਲ, ਹੈਂ।
ਜਵਾਕਾਂ ਨੂੰ ਪਤਾ, ਪਤਾ ਨਹੀਂ ਕਾਹਦੀ ਕਾਹਲੀ ਕਰੀ ਜਾਂਦੇ ਆ।
ਆ ਕੀ ਕਰੀ ਜਾਂਦੀਆਂ ਏ?
ਮੰਮਾ, ਤੁਹਾਡੇ ਲਈ ਸਰਪ੍ਰਾਈਜ਼ ਆ।
ਕੀ ਸਰਪ੍ਰਾਈਜ਼ ਹੈ ਪੁੱਤ?
ਸਾਰੇ ਸਰਪ੍ਰਾਈਜ਼
ਕੀ ਗੱਲ, ਕਿੱਥੇ ਲੈ ਕੇ ਜਾਣਾ ਏ?
ਤੁਸੀਂ ਆਓ ਤਾਂ ਸਹੀ।
ਯਾਰ, ਤੁਸੀਂ ਨਾ ਪੈਰ ਪੈਰ ਨਾ ਲਿਆ ਕਰੋ। ਆ ਵੀ ਭਾਈ ਬੈਠੇ ਇੱਧਰ ਹੋਏ, ਇਹਨੂੰ ਵੀ ਭਾਈ ਬੈਠੇ ਤੁਸੀਂ। ਇੱਥੇ ਬਹਿਣਾ। ਕੀ ਗੱਲ, ਦੱਸ ਤਾਂ ਦਿਓ ਮੈਨੂੰ। ਕੀ ਗੱਲ ਕੀ ਆ ਹੁਣ? ਸਰਪ੍ਰਾਈਜ਼ ਹੈ ਕੀ ਆ?
ਬਸ ਗਾਂਹ ਜਾ।
ਤੈਨੂੰ ਨੀ ਪਤਾ। ਉਹ ਕੀ ਕਰਦੇ ਜਵਾਕ ਜੀ ਆਹ, ਹੁਣ ਕੀ ਕਹਿੰਦੇ ਆ? ਸਰਪ੍ਰਾਈਜ਼ ਕਿਹੜਾ ਦੇਣਾ? ਉਹ ਲਿਆਓ ਯਾਰ, ਕੀ ਲੈ ਕੇ ਆਏ ਤੁਸੀਂ? ਸਰਪ੍ਰਾਈਜ਼ ਕੀ ਦੇਣਾ ਤੁਸੀਂ? ਆਹ ਕੇਕ ਜਿਹਾ ਚੱਕੀ ਫਿਰਦੇ ਹੋਏ। ਕੇਕ ਜਿਹਾ ਲਈ ਫਿਰਦੇ ਆ ਨੀ। ਹਨਾ? ਓਏ ਆਹ ਕਾਹਦਾ ਕੇਕ ਆ ਓਏ?
ਇਹ ਤੁਹਾਡੀ ਐਨੀਵਰਸਰੀ ਆ।
ਉਹ ਮਾਰ ਤੁਹਾਡੇ ਦੀ ਯਾਰ, ਸਾਲਗਿਰਾ ਮਨਾਈ ਜਾਂਦੇ ਆਪਣੀ। ਇੱਧਰ ਆ ਤੂੰ, ਅਸੀਂ ਨਾਲ। ਚੱਲ ਹੱਥ ਵੀ ਪਾ। ਗਿਫਟ ਦੇ ਦਿਓ ਹੁਣ, ਗਿਫਟ। ਤੇ ਹੁਣ ਆ ਤਾਂ ਮੈਂ ਤੇਰੀ ਮਾਂ ਨੂੰ ਕਿਹੜਾ ਦੇਣਾ ਤੇ ਉਹਨੇ ਮੈਨੂੰ ਕਿਹੜਾ ਦੇਣਾ? ਹੈਂ? ਠੀਕ ਹੈ।